ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਗੂਜਰੀ ਮਹੱਲਾ ਪਹਿਲਾ ਨਾਭ ਕਮਲ ਤੇ ਬ੍ਰਹਮਾ ਉਪਜੇ 베ਦ ਪੜੈ ਮੁਖ ਕੰਠ ਸਵਾਰ को न जाई लखना आवत जात रह गुबार नाब कमल ते ब्रह्मा उपजे कंठ सवार ताको साको न जाई लखना ਆਵਤ ਜਾਤ ਰਹੇ ਗੁਬਾਰ ਪ੍ਰੀਤਮ ਕਿਉ ਬਿਸਰੇ ਮੇਰੇ ਪ੍ਰਾਣ ਅਧਾਰ ਜਾਕੀ ਭਗਤ ਕਰੈ ਜਨ ਪੂਰੇ ਮਨ ਜਨ ਸੇਵੈ ਗੁਰਬੀ ਚਾਰ ਰਹਾਉ ਰਬ ਸਸ ਦੀਪਕ ਜਾਂ ਕੈ ਤ੍ਰਿ ਭਵਨ ਏਕਾ ਜੋਤ ਮੂਰਾਰ ਗੁਰਮੁਖ ਹੋਏ ਸੋ ਅਹਨਿਸ ਨਿਰਮਲ ਮਨਮੁਖ ਰਹਿਣ ਅੰਧਾਰ ਸਿੱਧ ਸਮਾਦ ਕਰੈ ਨਿਤ ਚਗਰਾ ਦੋਹੂ ਲੋਚਨ ਕਿਆ ਹੈ ਰੈ ਅੰਤਰ ਜੋਤ ਸਬਦ ਤੂੰ ਜਾਗੈ ਸਤ ਗੁਰ ਚਗਰਨ 베ਰੈ ਸੂਰ ਨਰਨਾਥ ਬੇਅੰਤ ਅਜੋਨੀ ਸੱਚੇ ਮਹਿਲ ਅਪਾਰਾ ਨਾਨਕ ਸਹਿਜ ਮਿਲੇ ਜਗ ਜੀਵਨ ਨਦਰ ਕਰਿਓ ਨਿਸਤਾਰਾ ਸੁਰ ਨਰਨਾਥ ਬੇਅੰਤ ਅਜੋਨੀ ਸੱਚੇ ਮਹਿਲ ਅਪਾਰਾ ਨਾਨਕ ਸਹਿਜ ਮਿਲੇ ਜਗ ਜੀਵਨ ਨਦਰ ਕਰਿਓ ਨਿਸਤਾਰਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤ ਗੂਜਰੀ ਮਹੱਲਾ ਪਹਿਲਾ ਪੁਰਾਣਾ ਵਿੱਚ ਕਥਾ ਆਉਂਦੀ ਹੈ ਕਿ ਬ੍ਰਹਮਾ ਦੇ ਰਚੇ ਹੋਏ ਵੇਦ ਪੰਡਿਤ ਲੋਕ ਮੂਹੋਂ ਗਲੇ ਨਾਲ ਮਿੱਠੀ ਸੁਰ ਵਿੱਚ ਨਿਤ ਪੜਦੇ ਹਨ ਉਹ ਬ੍ਰਹਮਾ ਵਿਸ਼ਨੂੰ ਦੀ ਧੁੰਨੀ ਵਿੱਚੋਂ ਉੱਗੇ ਹੋਏ ਕੌਲ ਦੀ ਨਾਲ ਤੋਂ ਜੰਮਿਆ ਤੇ ਆਪਣੇ ਜਨਮਦਾਤੇ ਦੀ ਕੁਦਰਤ ਦਾ ਅੰਤ ਲੱਭਣ ਲਈ ਉਸ ਨਾਲ ਵਿੱਚ ਚੱਲ ਪਿਆ ਕਈ ਯੁੱਗ ਉਸ ਦੇ ਨਾਲ ਦੇ ਹਨੇਰੇ ਵਿੱਚ ਹੀ ਆਉਂਦਾ ਜਾਂਦਾ ਰਿਹਾ ਪਰ ਉਸ ਦਾ ਅੰਤ ਨਾ ਲੱਭ ਸਕਿਆ ਇਹ ਮੇਰੀ ਜ਼ਿੰਦਗੀ ਦੇ ਆਸਰੇ ਪ੍ਰੀਤਮ ਮੈਨੂੰ ਨਾ ਭੁੱਲ ਤੂੰ ਉਹ ਹੈ ਜਿਸ ਦੀ ਭਗਤੀ ਪੂਰਨਪੁਰਖ ਸਦਾ ਕਰਦੇ ਰਹਿੰਦੇ ਹਨ ਜਿਸ ਨੂੰ ॠषि मुनि ਗੁਰੂ ਦੀ ਦੱਸੀ ਸੂਝ ਦੇ ਆਸਰੇ ਸਦਾ ਸਿਮਰਦੇ ਹਨ ਰਹਾਉ ਉਹ ਪ੍ਰਭੂ ਇਤਨਾ ਵੱਡਾ ਹੈ ਸੂਰਜ ਤੇ ਚੰਦਰਮਾ ਉਸ ਦੇ ਤੇ ਭਵ ਨਹੀਂ ਜਗਤ ਵਿੱਚ ਮਾਨੋ ਨਿੱਕੇ ਜਿਹੇ ਦੀਵੇ ਹਨ ਸਾਰੇ ਜਗਤ ਵਿੱਚ ਉਸ ਦੀ ਜੋਤ ਵਿਆਪਕ ਹੈ ਜਿਹੜਾ ਮਨੁੱਖ ਗੁਰੂ ਦੇ ਰਸੇ ਰਾਹ ਤੇ ਤੁਰ ਕੇ ਉਸ ਨੂੰ ਦਿਨ ਰਾਤ ਮਿਲਦਾ ਹੈ ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ ਜੋ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਹੈ ਉਹ ਜ਼ਿੰਦਗੀ ਦੀ ਰਾਤ ਅਗਿਆਨਤਾ ਦੇ ਹਨੇਰੇ ਹਨੇਰੇ ਵਿੱਚ ਹੀ ਬਤੀਤ ਦੀ ਹੈ ਵੱਡੇ ਵੱਡੇ ਜੋਗੇ ਆਪਣੇ ਹੀ ਉਦਮ ਦੀ ਟੇਕ ਰੱਖ ਕੇ ਸਮਾਧੀਆਂ ਲਾਉਂਦੇ ਹਨ ਮਨ ਨੂੰ ਜਿੱਤਣ ਦੇ ਯਤਨ ਕਰਦੇ ਹਨ ਪਰ ਜਿਹੜਾ ਮਨੁੱਖ ਆਪਣੇ ਉਦਮ ਉੱਤੇ ਹੀ ਟੇਕ ਰੱਖੇ ਉਸ ਨੂੰ ਉਹ ਅੰਦਰ ਵਸਦੀ ਜੋਤ ਇਨ੍ਹਾਂ ਅੱਖਾਂ ਨਾਲ ਨਹੀਂ ਦਿਸਦੀ ਜੋ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ ਉਸ ਦਾ ਮਨ ਵਾਲਾ ਝਗੜਾ ਗੁਰੂ ਮੁਕਾ ਦਿੰਦਾ ਹੈ ਉਸ ਦੇ ਅੰਦਰ ਗੁਰੂ ਦਾ ਸ਼ਬਦ ਰੂਪ ਮਿੱਠੀ ਲਗਨ ਲੱਗ ਪੈਂਦੀ ਹੈ ਉਸ ਦੇ ਅੰਦਰ ਪਰਮਾਤਮਾ ਦੀ ਜੋਗ ਜਜ ਪੈਂਦੀ ਹੈ ਏ ਨਾਨਕ ਅਰਦਾਸ ਕਰ ਏ ਦੇਵਤਿਆਂ ਦੇ ਮੁਖਾਂ ਦੇ ਖਸਮ ਏ ਜੂ ਰਹਿ ਤੇ ਟੱਲ ਮਹਿਲ ਵਿੱਚ ਟਿਕੇ ਰਹਿਣ ਵਾਲੇ ਅਪਾਰ ਪ੍ਰਭੂ ਏ ਜਗਤ ਦੇ ਜੀਵਨ ਮਿਹਰ ਕਰ ਅਡੋਲਤਾ ਵਿੱਚ ਨਿਵਾਸ ਮਿਲੇ ਮੇਰ ਦੀ ਨਿਗਾਹ ਕਰਕੇ ਮੇਰਾ ਬੇੜਾ ਪਾਰ ਕਰ ਵਾਹਿਗੁਰਜੀ ਦਾ ਕਾਲ ਸਾ ਵਾਹਿਗੁਰਜੀ ਕੀ ਫਤਿਹ